ਜੱਟ ਦੀਆਂ ਚੱਪਲਾਂ, ਜੋ ਕਿ ਇਹ ਦੱਸਦੀਆਂ ਨੇ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਤੇ ਆਓ ਜੀ ਕਹਾਣੀ ਵੱਲ ਵੱਧਦੇ ਹਾਂ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀਆਂ ਕਹਾਣੀਆਂ, ਸਟੋਰੀਜ਼, ਬੁੱਕ ਰਿਵਿਊ ਕਿੱਦਾਂ ਦੇ ਲੱਗ ਰਹੇ ਨੇ। ਹਾੜ੍ਹ ਦਾ ਮਹੀਨਾ ਸੀ ਤੇ ਸੂਰਜ ਅੱਗ ਵਾਂਗ ਵਰ ਰਿਹਾ ਸੀ। ਧਰਤੀ ਇੰਨੀ ਤਪੀ ਹੋਈ ਸੀ ਕਿ ਜੇ ਗਲਤੀ ਨਾਲ ਹੱਥ ਲੱਗ ਜਾਵੇ ਤਾਂ ਬੰਦਾ ਸੀ ਕਰ ਉੱਠੇ। ਅਜਿਹੀ ਸਿਖਰ ਦੁਪਹਿਰੇ ਪਿੰਡ ਦੇ ਜੈਲਦਾਰ ਜੈਲਦਾਰਾਂ ਦੇ ਬਜ਼ੁਰਗ ਦਾ ਭੋਗ ਸੀ। ਜੀਤਾ ਸਿਉਂ, ਜੋ ਆਪਣੇ ਆਪ ਨੂੰ ਪਿੰਡ ਦਾ ਅੱਧਾ ਸਰਪੰਚ ਸਮਝਦਾ ਸੀ, ਭਾਵੇਂ ਵੋਟਾਂ 'ਚ ਜ਼ਮਾਨਤ ਜ਼ਬਤ ਹੋਈ ਸੀ, ਭੋਗ ਤੇ ਜਾਣ ਲਈ ਤਿਆਰ ਹੋਇਆ। ਅੱਜ ਜੀਤੇ ਨੇ ਖਾਸ ਟੌਰ ਕੱਢੀ ਸੀ। ਕਲਫ ਲੱਗਾ ਦੁੱਧ ਵਰਗਾ ਚਿੱਟਾ ਕੁੜਤਾ ਪਜਾਮਾ ਤੇ ਪੈਰਾਂ ਵਿੱਚ ਨਵੀਆਂ ਨਕੋਰ ਬਾਟਾ ਦੀਆਂ ਚਿੱਟੀਆਂ ਚੱਪਲਾਂ ਸਨ। ਚੱਪਲਾਂ ਇੰਨੀਆਂ ਸਾਫ਼ ਸਨ ਕਿ ਬੰਦਾ ਸ਼ੀਸ਼ੇ ਵਾਂਗ ਮੂੰਹ ਦੇਖ ਲਵੇ। ਜੀਤੇ ਨੇ ਮਨ ਹੀ ਮਨ ਸੋਚਿਆ, ਅੱਜ ਤਾਂ ਪੰਡਾਲ 'ਚ ਵੜਦਿਆਂ ਹੀ ਸਭ ਦੀਆਂ ਨਜ਼ਰਾਂ ਜੱਟ ਦੇ ਪੈਰਾਂ 'ਤੇ ਹੀ ਟਿਕਣੀਆਂ ਨੇ। ਭੋਗ ਵਾਲੇ ਘਰ ਪਹੁੰਚ ਕੇ ਦੇਖਿਆ ਤਾਂ ਲੋਕਾਂ ਦਾ ਹੜ੍ਹ ਆਇਆ ਹੋਇਆ ਸੀ। ਟੈਂਟ ਦੇ ਬਾਹਰ ਜੁੱਤੀਆਂ ਚੱਪਲਾਂ ਦਾ ਹਿਮਾਲਿਆ ਪਰਬਤ ਬਣਿਆ ਪਿਆ ਸੀ। ਜੀਤੇ ਨੂੰ ਫਿਕਰ ਪੈ ਗਿਆ ਕਿ ਉਸ ਦੀਆਂ ਨਵੀਆਂ ਚੱਪਲਾਂ ਇਸ ਭੀੜ 'ਚ ਰਲ ਨਾ ਜਾਣ। ਕੰਜੂਸਾਂ ਦੇ ਕੰਜੂਸ ਜੀਤੇ ਨੇ ਸੌ ਸਲਾਹ ਤੋਂ ਬਾਅਦ ਤਾਂ ਚੱਪਲਾਂ ਲਈਆਂ ਸੀ। ਉਸਨੇ ਬੜੀ ਚਲਾਕੀ ਨਾਲ ਭੀੜ ਤੋਂ ਥੋੜ੍ਹਾ ਹਟਵਾਂ ਇੱਕ ਸਾਫ਼ ਜਿਹੀ ਥਾਂ ਦੇਖ ਕੇ ਆਪਣੀਆਂ ਚਮਕਦਾਰ ਚੱਪਲਾਂ ਉਤਾਰੀਆਂ ਤੇ ਬੜੇ ਪਿਆਰ ਨਾਲ ਇੱਕ ਦੂਜੇ ਦੇ ਉੱਪਰ ਟਿਕਾ ਕੇ ਰੱਖ ਦਿੱਤੀਆਂ, ਤਾਂ ਜੋ ਕੋਈ ਭੁਲੇਖੇ ਦੇ ਨਾਲ ਵੀ ਉਸ ਦੀਆਂ ਚੱਪਲਾਂ ਨਾ ਪਾ ਜਾਵੇ। ਅੰਦਰ ਜਾ ਕੇ ਜੀਤੇ ਨੇ ਸ਼ਰਧਾਂਜਲੀ ਦਿੱਤੀ। ਦੋ ਚਾਰ ਬੰਦਿਆਂ ਨਾਲ ਰਾਜਨੀਤੀ ਦੀਆਂ ਗੱਲਾਂ ਮਾਰੀਆਂ ਤੇ ਫਿਰ ਲੰਗਰ ਛਕਣ ਬੈਠ ਗਿਆ। ਗਰਮੀ ਨਾਲ ਪਸੀਨੋ-ਪਸੀਨੀ ਹੋਇਆ ਜੀਤਾ ਜਦੋਂ ਲੰਗਰ ਛਕ ਕੇ ਮੁੱਛਾਂ ਨੂੰ ਵੱਟ ਦਿੰਦਾ ਬਾਹਰ ਆਇਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜਿੱਥੇ ਉਸਨੇ ਆਪਣੀਆਂ ਸ਼ਾਹੀ ਚੱਪਲਾਂ ਉਤਾਰੀਆਂ ਸਨ, ਉੱਥੇ ਹੁਣ ਇੱਕ ਟੁੱਟੀ ਹੋਈ ਕਾਲੀ ਸੈਂਡਲ ਤੇ ਇੱਕ ਬੱਚੇ ਦਾ ਬੂਟ ਪਿਆ ਸੀ। ਜੀਤੇ ਦੀਆਂ ਨਵੀਆਂ ਚੱਪਲਾਂ ਗਾਇਬ। ਹਾਏ ਓ ਰੱਬਾ, ਕਿਹੜਾ ਪਾਪੀ ਮੇਰੀਆਂ ਨਵੀਆਂ ਚੱਪਲਾਂ ਲੈ ਗਿਆ, ਜੀਤੇ ਨੇ ਦਿਲ 'ਚ ਸੋਚਿਆ। ਗਰਮੀ ਨਾਲ ਤਪੀ ਹੋਈ ਫਰਸ਼ 'ਤੇ ਜਦੋਂ ਜੀਤੇ ਦਾ ਨੰਗਾ ਪੈਰ ਲੱਗਿਆ ਤਾਂ ਉਸ ਨੂੰ ਨਾਨੀ ਚੇਤੇ ਆ ਗਈ। ਉਹ ਕਦੇ ਇੱਕ ਪੈਰ ਚੁੱਕੇ ਤੇ ਕਦੀ ਦੂਜਾ। ਇਹ ਬਿੱਲੀ ਵਾਂਗ ਟਪੂਸੀਆਂ ਮਾਰਦਾ ਇੱਧਰ-ਉੱਧਰ ਆਪਣੀਆਂ ਚੱਪਲਾਂ ਲੱਭਣ ਲੱਗਾ। ਹੱਦ ਆ ਯਾਰ, ਆਹ ਤਾਏ ਨੇ ਵੀ ਇਹਨਾਂ ਦਿਨਾਂ 'ਚ ਹੀ ਗੱਡੀ ਚੜ੍ਹਨਾ ਸੀ ਤੇ ਉੱਤੋਂ ਮੇਰੀਆਂ ਨਵੀਆਂ ਚੱਪਲਾਂ ਨਾਲ ਲੈ ਗਿਆ। ਸ਼ਰਮ ਦਾ ਮਾਰਾ ਕਿਸੇ ਨੂੰ ਪੁੱਛੇ ਵੀ ਨਾ, ਕਿਉਂਕਿ ਲੋਕਾਂ ਨੇ ਕਹਿਣਾ ਸੀ, ਲੈ ਦੱਸ, ਆਇਆ ਅਫਸੋਸ ਕਰਨ ਸੀ ਤੇ ਫਿਕਰ ਚੱਪਲਾਂ ਦਾ ਪਿਆ ਹੋਇਆ।
ਪੰਦਰਾਂ ਮਿੰਟ ਦੀ ਜੱਦੋ-ਜਹਿਦ ਤੋਂ ਬਾਅਦ ਜੀਤੇ ਨੂੰ ਯਕੀਨ ਹੋ ਗਿਆ ਕਿ ਉਸ ਦੀਆਂ ਚੱਪਲਾਂ ਹੁਣ ਕਿਸੇ ਹੋਰ ਦੇ ਪੈਰਾਂ ਦਾ ਸ਼ਿੰਗਾਰ ਬਣ ਚੁੱਕੀਆਂ ਹਨ। ਹੁਣ ਸਮੱਸਿਆ ਇਹ ਸੀ ਕਿ ਇਸ ਤਪਦੀ ਦੁਪਹਿਰ 'ਚ ਘਰ ਤੱਕ ਨੰਗੇ ਪੈਰੀਂ ਕਿਵੇਂ ਜਾਵੇ, ਪੈਰਾਂ ਦੇ ਛਾਲੇ ਪੈ ਜਾਣਗੇ। ਜੀਤੇ ਦੀ ਨਜ਼ਰ ਸਾਹਮਣੇ ਪਈਆਂ ਇੱਕ ਜੋੜੀ ਵਧੀਆ ਭੂਰੇ ਰੰਗ ਦੀਆਂ ਪੰਜਾਬੀ ਜੁੱਤੀਆਂ 'ਤੇ ਪਈ। ਲੱਗਦਾ ਸੀ ਕਿਸੇ ਸ਼ੌਕੀਨ ਬੰਦੇ ਦੀਆਂ ਸਨ। ਸ਼ੈਤਾਨ ਜੀਤੇ ਦੇ ਦਿਮਾਗ 'ਚ ਵੜ ਗਿਆ। ਉਸਨੇ ਸੋਚਿਆ, ਯਾਰ ਜੀਤਿਆ, ਤੇਰੀਆਂ ਨਵੀਆਂ ਕੋਈ ਲੈ ਗਿਆ, ਹੁਣ ਤੂੰ ਵੀ ਕਿਸੇ ਨਾਲ ਹਿਸਾਬ ਬਰਾਬਰ ਕਰ ਲੈ। ਆਹ ਭੂਰੀਆਂ ਜੁੱਤੀਆਂ ਤੇਰੇ ਕੁੜਤੇ ਪਜਾਮੇ ਨਾਲ ਜਚਣਗੀਆਂ ਵੀ ਬਹੁਤ। ਪਾ ਲਾ ਤੇ ਚੁੱਪ ਕਰਕੇ ਨਿਕਲ ਜਾ, ਕਿਸੇ ਨੂੰ ਕੀ ਪਤਾ ਲੱਗਣਾ। ਜੀਤਾ ਚੋਰ ਅੱਖਾਂ ਨਾਲ ਇੱਧਰ-ਉੱਧਰ ਦੇਖਦਾ ਹੋਇਆ ਹੌਲੀ-ਹੌਲੀ ਭੂਰੀਆਂ ਜੁੱਤੀਆਂ ਵੱਲ ਵਧਿਆ। ਉਸਨੇ ਆਪਣਾ ਸੱਜਾ ਪੈਰ ਜੁੱਤੀ ਦੇ ਨੇੜੇ ਕੀਤਾ ਹੀ ਸੀ ਕਿ ਅਚਾਨਕ ਉਸਦੇ ਅੰਦਰਲਾ ਇੱਜ਼ਤਦਾਰ ਜੱਟ ਜਾਗ ਪਿਆ। ਉਸਦੇ ਦਿਮਾਗ 'ਚ ਇੱਕ ਭਿਆਨਕ ਸੀਨ ਚੱਲਿਆ। ਜੇ ਮੈਂ ਇਹ ਜੁੱਤੀਆਂ ਪਾਉਂਦਾ ਫੜਿਆ ਗਿਆ, ਓ ਹੋ ਹੋ ਹੋ, ਸਾਰੇ ਪਿੰਡ 'ਚ ਥੂ-ਥੂ ਹੋ ਜਾਊਗੀ। ਲੋਕ ਕਹਿਣਗੇ, ਵੱਡਾ ਜ਼ੈਲਦਾਰ ਬਣਿਆ ਫਿਰਦਾ ਹੈ, ਭੋਗਾਂ 'ਤੇ ਲੋਕਾਂ ਦੀਆਂ ਪੁਰਾਣੀਆਂ ਜੁੱਤੀਆਂ ਚੁੱਕਦਾ ਫਿਰਦਾ ਹੈ। ਜੇ ਜੁੱਤੀ ਦੇ ਮਾਲਕ ਨੇ ਦੇਖ ਲਿਆ ਤੇ ਦੋ ਜੜ ਦਿੱਤੀਆਂ ਤਾਂ ਰਹੀ ਸਹੀ ਇੱਜ਼ਤ ਦਾ ਵੀ ਜਲੂਸ ਨਿਕਲ ਜਾਊ। ਇਸ ਖ਼ਿਆਲ ਨੇ ਜੀਤਾ ਜੀਤੇ ਦੇ ਪੈਰਾਂ 'ਚ ਬ੍ਰੇਕਾਂ ਲਗਾ ਦਿੱਤੀਆਂ। ਨਾ ਬਈ ਨਾ, ਪੈਰ ਸੜਦੇ ਸੜ ਜਾਣ, ਬੇਇੱਜ਼ਤੀ ਨਹੀਂ ਕਰਾਉਣੀ। ਪਰ ਹੁਣ ਕਰੇ ਵੀ ਤੇ ਕਰੇ ਵੀ ਕੀ? ਉਸਨੇ ਸਕੀਮ ਲਗਾਈ। ਜੀਤੇ ਨੇ ਇੱਕ ਲੰਬੀ ਉਬਾਸੀ ਲਈ ਤੇ ਮਨ ਹੀ ਮਨ ਗੋਂਦਗੁੱਦੀ, ਜੇ ਹੁਣ ਨੰਗੇ ਪੈਰੀਂ ਇੱਥੋਂ ਨਿਕਲਿਆ ਤਾਂ ਲੋਕਾਂ ਨੇ ਮਖੌਲ ਉਡਾਉਣਾ ਕਿ ਵੱਡਾ ਸਰਪੰਚ ਚੱਪਲਾਂ ਚੋਰੀ ਕਰਵਾ ਕੇ ਆ ਗਿਆ। ਪਰ ਜੇ ਮੈਂ ਇਸ ਨੂੰ ਸ਼ਰਧਾ ਦਾ ਨਾਂ ਦੇ ਦੇਵਾਂ ਤਾਂ ਇੱਜ਼ਤ ਵੀ ਬਚ ਜਾਊ ਤੇ ਪੁੰਨ ਵੀ ਲੱਗ ਜਾਊ। ਉਸਨੇ ਆਪਣਾ ਚਿਹਰਾ ਏਦਾਂ ਦਾ ਬਣਾ ਲਿਆ ਜਿਵੇਂ ਉਹ ਬਹੁਤ ਵੱਡਾ ਵੈਰਾਗ ਵਿੱਚ ਹੋਵੇ। ਉਸਨੇ ਉੱਚੀ ਦੇਣੀ ਇੱਕ ਹੌਂਕਾ ਭਰਿਆ ਤੇ ਕਹਿਣ ਲੱਗਾ, ਹਾਇਓ ਜ਼ੈਲਦਾਰਾ, ਤੇਰੇ ਵਰਗੇ ਹੀਰੇ ਬੰਦੇ ਦੇ ਜਾਣ ਦਾ ਮੈਨੂੰ ਇੰਨਾ ਦੁੱਖ ਆ ਕਿ ਮੈਂ ਅੰਦਰੋਂ ਅੰਦਰੀ ਸੁੱਖ ਸੁੱਖੀ ਸੀ ਕਿ ਜਿੰਨਾ ਚਿਰ ਮੈਂ ਘਰ ਨਹੀਂ ਪਹੁੰਚਦਾ, ਮੈਂ ਨੰਗੇ ਪੈਰੀਂ ਹੀ ਜਾਵਾਂਗਾ। ਇਹ ਮੇਰੀ ਤੇਰੇ ਲਈ ਅੰਤਿਮ ਸ਼ਰਧਾਂਜਲੀ ਹੈ। ਜੀਤਾ ਹਾਲੇ ਤਪਦੀ ਫਰਸ਼ 'ਤੇ ਪੈਰ ਰੱਖ ਕੇ ਦੋ ਹੀ ਟਪੂਸੀਆਂ ਮਾਰ ਸਕਿਆ ਕਿ ਪਿੰਡ ਦੀ ਅੱਤ ਸਿਆਣੀ ਤਾਈ ਨਸੀਬੋ ਨੇ ਉਸ ਨੂੰ ਦੇਖ ਲਿਆ। ਤਾਈ ਨੇ ਆਪਣੀ ਐਨਕ ਨੱਕ 'ਤੇ ਟਿਕਾਉਂਦਿਆਂ ਕਿਹਾ, ਵੇ ਜੀਤਿਆ, ਆਹ ਕੀ ਸਰਕਸ ਲਾਈ ਏ? ਨੰਗੇ ਪੈਰੀਂ ਧਰਤੀ 'ਤੇ ਇੰਜ ਨੱਚ ਰਿਹਾ ਏਂ ਜਿਵੇਂ ਤਵੇ 'ਤੇ ਮੱਕੀ ਦਾ ਦਾਣਾ ਹੋਵੇ। ਜੀਤਾ ਪੀੜ ਨਾਲ ਕੁਰਲਾਉਂਦਾ ਹੋਇਆ ਬੋਲਿਆ, ਨਾ ਤਾਈ, ਇਹ ਨੱਚਣਾ ਨਹੀਂ, ਇਹ ਤਾਂ ਵੈਰਾਗ ਆ। ਮੈਂ ਸੁੱਖ ਸੁੱਖੀ ਸੀ ਕਿ ਅੱਜ ਨੰਗੇ ਪੈਰੀਂ ਘਰ ਜਾਊਂਗਾ।
ਤਾਈ ਨੇ ਹੱਸ ਕੇ ਕਿਹਾ, "ਵੇ ਪੁੱਤ, ਸ਼ਰਧਾ ਆਪਣੀ ਥਾਂ ਆ, ਪਰ ਆਹ ਹਾੜ੍ਹ ਦੀ ਧੁੱਪ ਵਿੱਚ ਤੇਰੇ ਪੈਰਾਂ ਦੇ ਪਕੌੜੇ ਬਣ ਜਾਣੇ ਨੇ। ਇੰਨੀ ਤਪੀ ਹੋਈ ਧਰਤੀ 'ਤੇ ਤੇਰੀ ਸੁੱਖ ਤਾਂ ਅੱਧੇ ਰਸਤੇ 'ਚ ਹੀ ਦਮ ਤੋੜ ਜਾਊ। ਜ਼ੈਲਦਾਰ ਨੇ ਤਾਂ ਸਵਰਗਾਂ 'ਚ ਜਾ ਕੇ ਬਹਿ ਜਾਣਾ, ਪਰ ਤੂੰ ਹਸਪਤਾਲ 'ਚ ਪੱਟੀਆਂ ਬਣਵਾਉਂਦਾ ਫਿਰੇਂਗਾ।" ਜੀਤੇ ਨੇ ਸੋਚਿਆ ਕਿ ਤਾਈ ਗੱਲ ਤਾਂ ਸੱਚੀ ਕਹਿ ਰਹੀ ਹੈ, ਪਰ ਹੁਣ ਸਟੈਂਡ ਲੈ ਲਿਆ ਸੀ ਤਾਂ ਪਿੱਛੇ ਕਿਵੇਂ ਹਟੇ। ਉਹ ਬੋਲਿਆ, "ਨਹੀਂ ਤਾਈ, ਹੁਣ ਤਾਂ ਸੁੱਖ ਸੁੱਖ ਲਈ, ਹੁਣ ਪੂਰੀ ਕਰਨੀ ਪਊ।" ਤਾਈ ਨੇ ਆਪਣੇ ਮੁੰਡੇ ਨੂੰ ਆਵਾਜ਼ ਮਾਰੀ, "ਵੇ ਪਾਲੀ, ਆ ਜੀਤੇ ਭਾਈ ਨੂੰ ਆਪਣੇ ਮੋਟਰਸਾਈਕਲ 'ਤੇ ਘਰ ਛੱਡ ਕੇ ਆ। ਇਹਦੀ ਸ਼ਰਧਾ ਬਹੁਤ ਜ਼ਿਆਦਾ ਜਾਗ ਪਈ ਆ, ਕਿਤੇ ਰਸਤੇ 'ਚ ਪੈਰਾਂ ਦੇ ਛਾਲੇ ਹੀ ਨਾ ਪੈ ਜਾਣ।" ਜੀਤੇ ਦੀ ਤਾਂ ਜਿਵੇਂ ਨੋਟ ਲਾਟਰੀ ਨਿਕਲ ਆਈ ਹੋਵੇ। ਉਸਨੇ ਅੰਦਰੋਂ ਚਾਅ ਨਾਲ ਖੀਵੇ ਹੁੰਦਿਆਂ ਬਾਹਰੋਂ ਬੜੇ ਗੰਭੀਰ ਹੋ ਕੇ ਕਿਹਾ, "ਤਾਈ, ਵੈਸੇ ਤਾਂ ਮੈਂ ਤੁਰ ਕੇ ਹੀ ਜਾਣਾ ਸੀ, ਪਰ ਹੁਣ ਤੂੰ ਕਹਿ ਰਹੀ ਏਂ ਤਾਂ ਤੇਰੀ ਗੱਲ ਨਹੀਂ ਮੋੜਦਾ।" ਪਾਲੀ ਨੇ ਮੋਟਰਸਾਈਕਲ ਸਟਾਰਟ ਕੀਤਾ। ਜੀਤਾ ਜਦੋਂ ਪਿੱਛੇ ਬੈਠਣ ਲੱਗਾ ਤਾਂ ਪਾਲੀ ਦੇ ਮੋਟਰਸਾਈਕਲ ਦੀ ਸੀਟ ਵੀ ਸੂਰਜ ਦੀ ਅੱਗ ਨਾਲ ਤਪੀ ਪਈ ਸੀ। ਜੀਤਾ ਜਿਉਂ ਹੀ ਬੈਠਿਆ, ਉਸ ਦੇ ਮੂੰਹੋਂ ਇੱਕ ਤਿੱਖੀ ਸੀ ਨਿਕਲੀ। ਪਾਲੀ ਨੇ ਪੁੱਛਿਆ, "ਕੀ ਹੋਇਆ ਜੀਤੇ ਬਾਈ?" ਜੀਤਾ ਅੱਖਾਂ ਮੀਚ ਕੇ ਬੋਲਿਆ, "ਕੁਝ ਨਹੀਂ ਪਾਲੀ, ਬਸ ਜ਼ੈਲਦਾਰ ਦੀ ਯਾਦ 'ਚ ਦਿਲ 'ਤੇ ਸੇਕ ਲੱਗ ਰਿਹਾ ਸੀ।" ਰਸਤੇ ਵਿੱਚ ਜੀਤਾ ਮਨ ਹੀ ਮਨ ਸੋਚ ਰਿਹਾ ਸੀ, ਚੱਲ ਨਵੀਂ ਜੁੱਤੀ ਚੋਰੀ ਹੋਣ ਦੀ ਬੇਇੱਜ਼ਤੀ ਤੋਂ ਤਾਂ ਬਚ ਗਿਆ, ਪਰ ਘਰ ਜਾ ਕੇ ਪਤਨੀ ਨੂੰ ਕੀ ਜਵਾਬ ਦੇਵਾਂਗਾ ਕਿ ਨਵੀਆਂ ਬਾਟਾ ਦੀਆਂ ਚੱਪਲਾਂ ਕਿਹੜੇ ਸਵਰਗ ਵਿੱਚ ਦਾਨ ਕਰ ਆਇਆ ਹਾਂ। ਪਾਲੀ ਨੇ ਜੀਤੇ ਨੂੰ ਘਰ ਦੇ ਗੇਟ ਅੱਗੇ ਉਤਾਰਿਆ। ਜੀਤਾ ਜਿਵੇਂ ਹੀ ਉਤਰ ਕੇ ਨੰਗੇ ਪੈਰੀਂ ਅੰਦਰ ਵੱਲ ਭੱਜਿਆ ਤਾਂ ਉਸ ਦੀ ਪਤਨੀ ਸਾਹਮਣੇ ਖੜ੍ਹੀ ਸੀ। ਉਹ ਜੀਤੇ ਦੇ ਨੰਗੇ ਪੈਰ ਦੇਖ ਕੇ ਹੈਰਾਨ ਰਹਿ ਗਈ ਤੇ ਬੋਲੀ, "ਆਹ ਕੀ? ਨਵੀਆਂ ਚੱਪਲਾਂ ਕਿੱਥੇ ਗਵਾ ਆਏ?" ਜੀਤਾ ਬੜੇ ਮਾਣ ਨਾਲ ਬੋਲਿਆ, "ਭਾਗਵਾਨੇ, ਚੱਪਲਾਂ ਦੀ ਗੱਲ ਨਾ ਕਰ। ਅੱਜ ਤੇਰੇ ਘਰ ਵਾਲੇ ਨੇ ਪੂਰੇ ਪਿੰਡ 'ਚ ਆਪਣੀ ਸਖੀ ਹੋਣ ਦੀ ਥਾਂ ਧੱਕ ਪਾ ਦਿੱਤੀ ਹੈ। ਮੈਂ ਤਾਂ ਉਹ ਚੱਪਲਾਂ ਇੱਕ ਲੋੜਵੰਦ ਨੂੰ ਗੁਪਤ ਦਾਨ ਕਰ ਆਇਆ ਹਾਂ।" ਪਤਨੀ ਨੇ ਮੱਥੇ 'ਤੇ ਹੱਥ ਮਾਰ ਕੇ ਕਿਹਾ, "ਤੁਸੀਂ ਤਾਂ ਮਸੀਂ ਚੱਪਲਾਂ ਖਰੀਦੀਆਂ ਸਨ, ਇੱਕ ਪੈਸੇ ਬਦਲੇ ਰੋਣ ਵਾਲਾ ਅੱਜ ਇੰਨਾ ਵੱਡਾ ਦਾਨੀ ਕਿਵੇਂ ਬਣ ਗਿਆ?" "ਉਹ ਤੂੰ ਚੁੱਪ ਕਰ। ਮੈਨੂੰ ਅਹਿਸਾਸ ਹੋਇਆ ਕਿ ਬੰਦੇ ਦੇ ਨਾਲ ਕੁਝ ਨਹੀਂ ਜਾਣਾ, ਸਭ ਇੱਥੇ ਹੀ ਰਹਿ ਜਾਣਾ।" ਉੱਪਰੋਂ ਮਾਣ ਤੇ ਸ਼ਾਨ ਨਾਲ ਭਰਿਆ ਜੀਤਾ ਅੰਦਰੋਂ ਕਿੰਨਾ ਦੁਖੀ ਸੀ, ਇਹ ਤਾਂ ਉਸਦਾ ਰੱਬ ਹੀ ਜਾਣਦਾ ਸੀ। ਜੀਤਾ ਸੁੰਨ ਹੋ ਗਿਆ। ਉਸ ਦਿਨ ਜੀਤੇ ਨੂੰ ਸਮਝ ਆ ਗਈ ਕਿ ਜੇ ਨੀਤ 'ਚ ਖੋਟ ਹੋਵੇ ਤਾਂ ਸੁੱਖਾਂ ਵੀ ਪੁੱਠੀਆਂ ਹੀ ਪੈਂਦੀਆਂ ਹਨ। ਪਰ ਸ਼ਾਇਦ ਜੀਤੇ ਦੀ ਕਿਸਮਤ ਵਿੱਚ ਕੁਝ ਹੋਰ ਹੀ ਲਿਖਿਆ ਸੀ। ਉਹ ਅਗਲੇ ਹਫ਼ਤੇ ਸੰਗਰਾਂਦ 'ਤੇ ਜਦ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਤਾਂ ਉਸ ਦੀਆਂ ਉਹੀ ਚੱਪਲਾਂ ਇੱਕ ਸਟੈਂਡ 'ਤੇ ਪਈਆਂ ਸਨ। ਜੀਤੇ ਨੇ ਆਪਣੀਆਂ ਚੱਪਲਾਂ ਪਹਿਚਾਣ ਲਈਆਂ ਤੇ ਉਹ ਖੁਸ਼ ਹੋ ਗਿਆ। ਉਸ ਨੂੰ ਇੰਨਾ ਚੰਗਾ ਲੱਗਾ। ਉਸਨੂੰ ਇੰਝ ਲੱਗਾ ਕਿ ਜਿਵੇਂ ਰੇਗਿਸਤਾਨ ਵਿੱਚ ਪਾਣੀ ਦਾ ਚਸ਼ਮਾ ਲੱਭ ਗਿਆ ਹੋਵੇ। ਇਹ ਕਹਾਣੀ ਸੀ ਹਰਪਾਲ ਹਰਫ ਦੀ। ਮੈਂ ਆਸ ਕਰਦੀ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਪਲੀਜ਼ ਕਮੈਂਟ ਕਰਕੇ ਆਪਣੇ ਵਿਚਾਰ ਸ਼ੇਅਰ ਕਰਨੇ ਨਾ ਭੁੱਲਣਾ ਤੇ ਜੇ ਤੁਸੀਂ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤੇ ਮਿਲਦੇ ਹਾਂ ਜੀ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।